ਬਸ ਕਰ ਭਗਵਾਨ, ਤੂੰ ਮੈਨੂੰ ਕੱਲੇ ਨੂੰ ਕੁੱਟ ਲਈ। ਹੁਣ ਕੋ ਤੂੰ ਮੇਰੇ ਚਾਚੇ ਕੇ ਬੇਇੱਜ਼ਤੀ ਕਰੀ ਜਾਨੀ ਆ? ਨਾ ਮੈਂ ਨਾ, ਕੱਲੇ ਨੂੰ ਤੈਨੂੰ ਮੈਂ ਰੋਜ਼ ਹੀ ਕੁੱਟਦੀ ਆ, ਤੇਰੇ ਤੇ ਪੂਰਾ ਅਸਰ ਨਹੀਂ ਪੈਂਦਾ ਕੰਜਰਾ। ਹੁਣ ਤਾਂ ਤੈਨੂੰ ਮੈਂ ਚਾਚੇ ਸਾਹਮਣੇ ਹੀ ਕੁੱਟੂੰਗੀ। ਤੇਰੀ ਮਾੜੀ ਮੋਟੀ ਬੇਇੱਜ਼ਤੀ ਤਾਂ ਹੋਵੇ, ਕੀ ਇਹ ਤੇਰੇ ਤੇ ਅਸਰ ਪਏ? ਕੁੱਟ ਨਾਲ ਤਾਂ ਤੇਰੇ ਤੇ ਅਸਰ ਪੈਂਦਾ ਨਹੀਂ। ਬਸ ਕਰੋ ਸਿਮਰੋ ਪੁੱਤ, ਇੰਨਾ ਤਾਂ ਕੋਈ ਕਿਸੇ ਨੂੰ ਕੁੱਟਦਾ ਹੀ ਨਹੀਂ ਹੁੰਦਾ, ਜਾਂ ਕੀ ਕਰਤਾ ਇਹਨੇ? ਚਾਚਾ ਜੀ, ਤੁਹਾਨੂੰ ਪਤਾ ਨਹੀਂ ਇਹਦਾ, ਇਹ ਤਾਂ ਸ਼ਾਬਾਸ਼ ਦੀ ਲੈਣ ਦੀ ਉਮਰੇ ਲਾਂਭੇ ਲਈ ਹੁੰਦਾ ਗਾ। ਪੁੱਤ ਹੁਣ ਕੀ ਕਰਤਾ ਇਹਨੇ? ਚਾਚਾ ਜੀ, ਤੁਸੀਂ ਆਪ ਹੀ ਪੁੱਛੋ ਜੇ ਭੋਲੇ ਕੀ ਚਰਨ ਨੂੰ ਕੀ ਆਖਿਆਗਾ। ਭਗਵਾਨ ਨੇ ਗੱਲ ਤਾਂ ਕੁਛ ਖਾਸ ਹੀ ਨਹੀਂ ਹੋਈ, ਪਰ ਮੈਂ ਤਾਂ ਲੱਸੀ ਲੈਣ ਗਿਆ ਸੀਗਾ, ਪਰ ਮੈਂ ਤਾਂ ਚਰਨ ਨੂੰ ਲੱਸੀ ਫੜਾ ਕੇ ਨਾਲ ਚਾਹ ਵੀ ਫੜਾਤੀ ਉਹਨੇ। ਕਹਿੰਦੀ, ਸੁੱਖਾ ਜੀ, ਚਾਹ ਪੀ ਕੇ ਜਾਇਓ। ਉਹ ਜਦੋਂ ਉਹਨੇ ਮੈਨੂੰ ਚਾਹ ਫੜਾਈ, ਮੈਂ ਤਾਂ ਕਹਿ ਬੈਠਾ, ਮੈਂ ਕਿੰਨੀ ਤੱਤੀ ਐ ਇਹ। ਉਹ ਮੇਰੇ ਤਾਂ ਬੋਲਣ ਤੇ ਗਾਲਾਂ ਪੈ ਜਾਂਦੀਆਂ ਗੀਆਂ। ਤੂੰ ਐਂ ਕੋ ਪੁੱਠਾ ਸਿੱਧਾ ਬੋਲਦਾ ਹੁੰਦਾ? ਢਾਲਿਆ ਨਾ, ਮਾੜਾ ਮੋਟਾ ਸੋਚ ਕੇ ਤਾਂ ਬੋਲ ਲਿਆ ਕਰ। ਉਹ ਜੇ ਤੂੰ ਐਂ ਕਹਿ ਦਿੰਦਾ ਵੀ ਕਿੰਨੀ ਤੱਤੀ ਐ ਚਾਹ, ਤੇ ਤੂੰ ਛਿੱਤਰਾਂ ਤੋਂ ਬਚ ਜਾਂਦਾ।